ਇਹ ਜਿਹੇ ਇੱਕ ਅਸੀਂ ਚੋਰਾਂ ਦਾ ਗਰੁੱਪ ਫੜਿਆ ਵਾ ਜਿਹੜੇ ਸਾਰੇ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਨ੍ਹਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਿਣ ਕਿ ਇਹ ਮੋਟਰਸਾਈਕਲ ਸਾਡੇ ਆ ਕੋਈ ਨਹੀਂ ਉਹ ਹਾਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ ਪਬਲਿਕ ਨਾਲ ਅਸੀਂ ਤਾਲਮਿਲ ਕਰਕੇ ਸ਼ਨਾਖਤ ਕਰਾ ਰਹੇ ਹਾਂ ਜਿਨ੍ਹਾਂ ਦਾ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਔਰ ਆ ਰਹੇ ਸਾਡੇ ਕੋਲੇ ਉਹ ਹੋ ਜਾਏਗੀ ਸ਼ਨਾਖਤ ਇਹਨਾਂ ਬੰਦੇ ਦੇ ਨਾਮ ਇਹਨਾਂ ਦੇ ਇੱਕ ਦਿਨਾਂ ਦੀ ਸਤਨਾਮ ਹੈ ਦੂਸਰੇ ਦਿਨਾਂ ਸ਼ੋਭਾ ਤੀਸਰੇ ਦਿਨਾਂ ਘੋਗੀ ਹੈ ਇਹ ਕਿੱਥੋਂ ਵਿਰਾਂ ਨਾਲੇ ਸਾਰੇ ਇਹ ਸਾਰੇ ਗੁਰੂਸਾਹੇ ਦੇ ਵਖੋਂ ਕਿ ਪੰਡਾਨਾ ਰਹਿਣ ਵਾਲੇ ਮੋਟਰਸਾਈਕਲ ਇਧਰੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਕਿ ਉਧਰੋਂ ਇਧਰ ਲੈਉ ਨਹੀਂ ਜੀ ਇਧਰੋਂ ਸ਼ਹਿਰ ਚੋ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਹੋਰ ਵੀ ਇਹਨਾਂ ਦੇ ਨਾਲ ਦੇ ਕੋਈ ਬੰਦੇ ਕੁਝ ਹੈ ਕੁਝ ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ ਇਹ ਲਗ ਲਗ ਸ਼ਹਿਰਾਂ ਤੋਂ ਫੜੇ ਗਏ ਕਿ ਫਰੋਇਪੁਰ ਦੇ ਨਹੀਂ ਫਰੋਇਪੁਰ ਨਾਲ ਰਿਲੇਟਡ ਹੀ ਨੇ ਸਾਰੇ ਮੋਟਰਸਾਈਕਲ ਇਹ ਜੋ ਇਹਨਾਂ ਤੋਂ ਬਰਾਮਦ ਕੀਤੇ ਅਸੀਂ ਮੋਟਰਸਾਈਕਲਾਂ ਦੇ ਨਾਲ ਨਾਲ ਕੁਝ ਹੋਰ ਨਹੀਂ ਕੁਝ ਬਰਾਮਦ ਨਹੀਂ ਹਲੇ ਕੁਝ ਨਹੀਂ ਜੀ ਹਾਲ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਆ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਣ ਦੀ ਉਮੀਦ ਹੈ ਕੀ ਇਹਨਾਂ ਦਾ ਗ੍ਰੋਹ ਇਹਨਾਂ ਦੇਗਾ ਜੀ ਇਹ ਚੱਲ ਰਹੀ ਜੀ ਸਾਡੀ ਇਨਵੈਸਟੀਗੇਸ਼ਨ ਚੱਲਦੀ ਵੀ ਤਿੰਨ ਜਣੇ ਤਾਂ ਫੜੇ ਆ ਇਹ ਆਪਣੇ ਸਪਲੈਂਡਰ ਨੂੰ ਹੀ ਆ ਮੋਟਰਸਾਈਕਲ ਨੂੰ ਹੀ ਟਾਰਗੇਟ ਕਰਦੇ ਸੀ ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ